Good morning.
Glass ਭਰਨਾ ਸੀ।
ਇੱਧਰ ਬਾਈ ਕੋਚੀ ਤੋਂ ਆਏ ਨੇ, ਇਹ ਵੀ ਗੁੱਡ।
ਕੀ ਇਹਦਾ?
ਇਹਦਾ ਨਾ ਮਿੰਥਾਚ।
ਮਚੁਕਾ।
ਇਹ ਬਲੈਕ ਟੀ ਲੱਗੀ ਪਈ ਆ ਬਈ ਸਾਡੀ, ਤੇ ਸਵਾਦ ਆ ਲਿਆ। ਲਓ ਜੀ, ਯੋਗਾ ਕਲਾਸ ਸਟਾਰਟ ਹੋ ਗਈ ਆ। ਅੱਜ ਆਪਾਂ ਮਾਰਦੀ ਮਿਸ। ਸੋਹਣਾ ਮਾਹੌਲ ਆ ਬਾਹਰ, ਟੈਂਟ ਦੇ ਅੰਦਰ ਨੂੰ ਹੀ ਦਿਖ ਰਿਹਾ ਇਹ ਸਾਰਾ ਕੰਮ। ਛੋਲੇ ਪੂਰੀਆਂ ਦਾ ਲੰਗਰ ਚੱਲ ਰਿਹਾ।
ਮੈਂ ਨਮਕ ਮਿਰਚ ਦੇਖ ਮੈਂ ਨਮਕ ਮਿਰਚ ਘੱਟ
ਦੇਖ ਲਓ ਥੋੜਾ, ਹਾਂ, ਨਮਕ ਮਿਰਚ ਚੈੱਕ ਕਰ ਲਓ।
ਫੌਜੀ ਦਾ ਕੱਪ ਕਿੱਥੇ?
ਬਾਈ ਕਿੰਨੀ ਆ?
ਚਲੋ ਵੀ ਚਲੋ, ਸਾਢੇ ਨੌ ਵੱਜ ਗਏ, ਆਪਣਾ ਨਗਾਰੂ ਨੂੰ ਚੱਲ ਪਿਆ ਹੁਣ। ਅਗਲੀ ਕੈਂਪ ਸਾਈਟ ਨਗਾਰੂ। ਪੂਰੀ ਚੜ੍ਹਾਈ ਆ ਅੱਜ, ਸਿੱਧੀ ਉਹ ਸਿਖਰ ਤੇ ਜਾਣਾ। ਜੀ ਸਨੋ ਦੇ ਵਿੱਚ ਦੀ ਅੱਗੇ ਵਧ ਰਹੇ ਆਪਣੇ ਚੋਬਰ ਐਸਤੇ ਐਸਤੇ ਕਦਮਾਂ ਨਾਲ। ਨਹੀਂ ਨਹੀਂ, ਹਲੇ ਨਹੀਂ।
ਲਓ ਬਈ, ਝਾੜੀਆਂ ਤੇ ਬਰਫ਼ ਦੇ ਵਿੱਚੋਂ ਦੀ ਅੱਗੇ ਨੂੰ ਵਧ ਰਹੇ ਆ ਸਾਰੇ ਆਪਣੇ ਟਰੈਕਰ ਵੀਰ। ਦੇਖੀ ਬਈ, ਖੁੱਭ ਗਿਆ ਸੀ ਨਾਟ ਗਿਆਰਾਂ, ਬਹਿ ਗਿਆ ਸੀ ਵਿੱਚ ਨੂੰ। ਬਰਫ਼ ਥੋੜੀ ਪੋਲੀ ਆ ਹਲੇ। ਇੱਧਰ ਕੰਡਿਆਂ ਵਾਲੀ ਆ ਝਾੜੀ ਪਈ, ਇਹ ਤੋਂ ਬਚ ਕੇ ਲੰਘਣਾ ਪੈਣਾ। ਲਓ ਬਈ, ਇਹ ਮਿੰਥਾ ਚ ਆ ਅਸਲੀ ਪੁਆਇੰਟ। ਆਪਾਂ ਇਹਦੇ ਦੂਜੀ ਸਾਈਡ ਸੀ, ਇੱਕ ਕੈਂਪ ਸਾਈਟ ਇੱਧਰ ਆ। ਤੇ ਸਾਹਮਣੇ ਪਹਾੜ, ਉਹ ਆਪਣਾ ਦੂਜਾ ਗਰੁੱਪ ਆ। ਜਾਂਦੇ ਆਪਣੇ ਕਾਫਲਾ। ਲਓ ਜੀ, ਸਨੋਫਾਲ ਸ਼ੁਰੂ ਹੋ ਗਈ। ਦੇਖੋ, ਥੋੜੀ ਥੋੜੀ ਕੈਮਰੇ ਚ ਆ ਰਹੀ ਹੈ ਸ਼ਾਇਦ। ਤੇ ਹਲੇ ਚੱਲੇ ਹੀ ਆਪਾਂ, ਅੱਧਾ ਘੰਟਾ ਹੋਇਆ ਨਹੀਂ। ਲਓ ਜੀ, ਸਨੋਫਾਲ ਵਧੀਆ ਹੋ ਰਹੀ ਆ ਪੂਰੀ ਹੋਈ ਤੇ ਅੱਗੇ ਵਧ ਰਹੇ ਆ ਆਪਣੇ ਸਾਰੇ ਟੀਮ। ਤੇ ਇੱਧਰ ਮਗਰ ਆਉਂਦੇ ਆ ਇਹ ਸੋਨੀ ਵਰਗੇ ਬਈ। ਪੂਰਾ ਵਾਈਟ ਆਊਟ ਹੋਇਆ ਪਿਆ, ਕੁਛ ਨਹੀਂ ਦਿੰਦਾ ਪਹਾੜਾਂ ਚ, ਨੇੜੇ ਨੇੜੇ ਹੀ ਦਿੰਦੇ ਆ। ਇਹ ਸਨੋਫਾਲ ਪੂਰੀ ਤੇਜ਼ ਹੋ ਚੁੱਕੀ ਆ ਹੁਣ। ਕਿਵੇਂ ਲੱਗ ਰਿਹਾ ਬਈ ਮਨਪ੍ਰੀਤ?
ਬਹੁਤ ਵਧੀਆ ਜੀ।
ਪਹਿਲਾਂ ਦੇਖੀ ਸਨੋਫਾਲ ਜਾਂ ਪਹਿਲੀ ਵਾਰ ਦੇਖ ਰਿਹਾ ਲਾਈਵ?
ਦੂਜੀ ਵਾਰ।
ਦੂਜੀ ਵਾਰੀ।
ਮੇਰਾ ਤਾਂ ਫਸਟ ਟਾਈਮ।
ਹੂੰ, ਤੁਹਾਡਾ ਫਸਟ।
ਦੇਖੀ ਐ ਸਨੋਫਾਲ, ਪਰ ਜਿਹੜਾ ਆ ਭੂਰ ਜੀ ਗਿਰਦੀਆਂ ਨੇ, ਇਹ ਫਸਟ ਟਾਈਮ ਆਇਆ। ਪ੍ਰਧਾਨ, ਬਹੁਤ ਬਹੁਤ ਧੰਨਵਾਦ ਤੇਰਾ,
ਠੀਕ,
ਮੈਂ ਸਨੋਫਾਲ ਫਸਟ ਟਾਈਮ ਦੇਖੀ ਹੈ।
ਨਜ਼ਾਰਾ ਲਿਆਤਾ।
ਚਲੋ ਭਾਈ, ਦੇਖ ਗਈ ਆਪਾਂ ਨੂੰ ਹਨਾ।
ਤੁਰਨ ਦਾ ਮਗਰ ਫਸਟ ਟਾਈਮ ਗਿਆ ਵੀਰੇ।
ਕੀ ਬਾਤ ਹੈ ਬਾਬਾ, ਤੁਰ ਕੇ ਪਹਿਲੀ ਵਾਰ ਹੈ ਤੇ ਮੋਟਰਸਾਈਕਲ ਤੇ ਦੂਜੀ ਵਾਰ ਹੈ।
ਠੀਕ
ਪੰਜਾਹ ਕਿਲੋਮੀਟਰ ਪਈ ਤੀ ਉਹ ਸਾਡੇ ਤੇ, ਉਦੋਂ ਸਾਡੀਆਂ ਕੰਨਾਂ ਨੂੰ ਹੱਥ ਲਵਾ ਦੇ।
ਠੀਕ
ਪ੍ਰਧਾਨ, ਇੰਨੀ ਸਨੋਫਾਲ ਨਹੀਂ ਦੇਖੀ ਕਦੇ। Thank you ਯਾਰ।
ਥਕਾਨ ਦੂਰ ਹੋ ਗਿਆ, ਸਨੋਫਾਲ ਦੇਖ ਮਜ਼ਾ ਆ ਗਿਆ।
ਠੀਕ ਹੈ। ਲਓ ਜੀ, ਥੋੜਾ ਦਮ ਲੈਣ ਰੁਕਿਆ। ਸਨੋ ਫਿਲਹਾਲ ਉਨੀ ਪੈ ਰਹੀ ਆ, ਚੜਾਈ ਵੀ ਬਹੁਤ ਤਿੱਖੀ ਆ ਉਹ ਤੱਕ। ਇੱਧਰ ਦੇਖੋ, ਜਾਮ ਲੱਗ ਗਿਆ। ਲਓ ਜੀ, ਲਵੇ ਲੱਗਿਆ ਹੁਣ ਤਾਂ ਚੜਾਈ ਦੇ, ਚੜ੍ਹਦੇ ਆਉਂਦੇ ਆ ਬੰਦੇ, ਪੂਰੀ ਫਿਸਲਣ ਜਿਹੇ ਵਾਲਾ ਰਾਹ। ਤੇ ਇੱਧਰ ਦੇਖੋ, ਸਨੋ ਆ ਰਹੀ ਹੈਗੀ, ਘਟਣ ਦਾ ਨਾਂ ਨਹੀਂ ਲੈ ਰਹੀ। ਉਹ ਥੱਲੋਂ ਬਰਫ਼ ਦੇ ਵਿੱਚੋਂ ਦੀ ਆਹ ਮਿੱਟੀ ਜਿਹੀ ਵਾਲਾ ਰਾਹ ਸੀ, ਉਹ ਬਹੁਤ ਗਾਰਾ ਬਣ ਗਿਆ ਉਹਦਾ ਉੱਤੇ ਤੁਰਦਿਆਂ ਤੁਰਦਿਆਂ।
ਲਓ ਜੀ, ਸਨੋਫਾਲ ਚਾਲੂ ਆ ਬਈ ਪੂਰੀ, ਤੇ ਇਹ ਜਗ੍ਹਾ ਤੇ ਰੇਂਜ ਵੀ ਆਈ ਆ ਥੋੜੀ ਥੋੜੀ। ਆਹ ਬਰਫ਼ ਦੇਖੋ ਕਿੰਨੀ ਆ, ਤੇ ਜਮਾ ਕੁਛ ਵੀ ਨਹੀਂ ਦਿਖ ਰਿਹਾ। ਤੇ ਬਸ ਕਹਿੰਦੇ ਪਹੁੰਚ ਗਏ ਆ ਟੌਪ ਤੇ ਲਗਭਗ, ਥੋੜਾ ਜਿਹਾ ਉੱਪਰ ਜਾਣਾ ਹੁਣ। ਪੂਰਾ ਬਰਫੀਲਾ ਹੀ ਕੰਮ ਆ ਗਿਆ ਦੂਆ ਤਾਂ ਸਾਰਾ। ਉਹ ਮੈਨੂੰ ਲੱਗਦਾ ਬਰਫ਼ ਦੇ ਵਿੱਚ ਦੀ ਜਾਣਾ ਹੋਊਗਾ, ਉਹ ਤਾਂ ਰਾਹ ਤਾਂ ਇੱਧਰ ਨੂੰ ਜਾਂਦਾ, ਦੇਖਦੇ ਆ ਬਾਕੀ। ਲਓ ਜੀ, ਹੁਣ ਆ ਗਏ ਆਪਾਂ ਪੂਰੇ ਬਰਫਾਂ ਵਾਲੇ ਏਰੀਏ 'ਚ। ਪੂਰਾ ਟਰੈਕ ਆ ਜਿਹੜਾ ਹੁਣ ਬਰਫ਼ ਦੇ ਵਿੱਚ ਦੀ ਜਾ ਰਿਹਾ। ਉੱਪਰੋਂ ਵੀ ਸਨੋਫਾਲ ਹੋ ਰਹੀ ਹੈ, ਨੀਚੇ ਵੀ ਬਰਫ਼ ਹੀ ਬਰਫ਼ ਆ ਚਾਰੇ ਪਾਸੇ। ਥੋੜਾ ਬਚਾ ਕੇ ਲੰਘਣਾ ਪੈਂਦਾ ਕਿਉਂਕਿ ਦਬ ਦਬ ਕੇ ਬਰਫ਼ ਫਿਸਲਣ ਵਾਲੀ ਹੋ ਜਾਂਦੀ ਹੈ ਕਰੜੀ ਹੋ ਕੇ। ਲਓ ਜੀ, ਸਨੋਫਾਲ ਜਾ ਰਹੀ ਆ ਤੇ ਆਪਣੀ ਆ ਗਈ ਨਗਾਰੂ ਕੈਂਪ ਸਾਈਟ। ਉਹ ਟੈਂਟ ਲੱਗੇ ਪਏ, ਕੁਛ ਲਾਈ ਜਾਂਦੇ ਆ ਬਰਫ਼ ਦੇ ਵਿੱਚ ਪੂਰੇ ਦਬ ਗਿਆ। ਤੇ ਇਧਰੋਂ ਆਪਣੇ ਮਿੱਤਲ ਹੋਰੀਂ ਪਹੁੰਚ ਰਹੇ ਆ। ਕਿਵੇਂ ਲੱਗਿਆ ਬਾਈ ਮਿੱਤਲ?
ਮਜ਼ਾ ਆ ਗਿਆ ਬਾਈ, ਮਜ਼ਾ। ਜ਼ਿੰਦਗੀ ਦੀ ਫਸਟ ਸਨੋਫਾਲ ਦੇਖੀ ਹੈ। ਓਕੇ ਕੰਮ, ਆਨੰਦਮਈ, ਆਨੰਦ ਮਾਹੌਲ, ਆਨੰਦਮਈ।
ਓਕੇ। ਉਧਰੋਂ ਉੱਪਰੋਂ ਬਾਕੀ ਦੀ ਟੀਮ ਆ ਰਹੀ ਆ, ਦੇਖੋ ਬਰਫਾਂ ਦੇ ਵਿੱਚੋਂ ਅੱਗੇ ਵੱਧਦੀ ਹੋਈ।
ਮਜ਼ਾਕ ਨਹੀਂ, ਬੜਾ ਨਜ਼ਾਰਾ।
ਹਾਂ ਹਾ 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 ਹਾ। ਥੋੜੀ ਜਿਹੀ ਢਾਲ ਆ ਗਈ, ਨਵੇਂ ਬੰਦੇ ਡਰ ਰਹੇ ਆ, ਪਰ ਕੱਲ ਤੱਕ ਆਦੀ ਹੋ ਜਾਣਗੇ, ਫਿਰ ਸਵਾਦ ਆਊ ਇਸੇ ਵਿੱਚ ਚੱਲਣ ਦਾ। ਚ ਆ ਗਏ ਸੀ ਆਪਾਂ, ਸਨੋ ਪਈ ਜਾਂਦੀ ਆ ਗੁਰਚਰਨ, ਮੜਾ ਦਿਖਾ।
ਸਨੋ ਪੈਂਦੀ ਹੈ ਬਹੁਤ।
ਆਹ ਦੇਖੋ ਡਿੱਗ ਰਹੀ ਹੈ ਬਾਹਰ, ਮੜਾ ਜਿਹਾ ਬਾਹਰ ਗੇੜਾ ਦਿਖਾ ਦੇ ਮੋਬਾਈਲ ਦਾ ਹੀ।
ਸਨੋਫਾਲ ਹੋ ਰਹੀ ਹੈ ਜੀ ਪ੍ਰੋਪਰ। ਆ ਸਾਡਾ ਨਗਾਰੂ ਬੇਸ ਕੈਂਪ ਆ, ਇੱਥੇ ਰੁਕਣਾ ਆਪਾਂ। ਪ੍ਰਧਾਨ ਹੁਣੀ ਅੰਦਰ ਬੈਠੇ ਆ। ਆ ਲੋ।
ਬਸ ਪਹਿਲਾਂ ਲਓ ਜੀ, ਸ਼ਾਮ ਦਾ ਫਾਲਨ ਫਾਲਨ ਹੋ ਗਿਆ ਤੇ ਹੁਣ ਇੱਥੇ ਮਾੜਾ ਮੋਟਾ ਦੱਸਣਗੇ ਕੱਲ ਬਾਰੇ ਕਿਵੇਂ ਤੁਰਨਾ ਸਨੋ ਸਨੂ ਚ। ਤੇ ਬਾਈ ਸੁਨੀਲ
ਐ ਵੀ ਕਹੀ ਚੰਗਾ।
ਸਾਰੇ ਇਕੱਠੇ ਹੋ ਰਹੇ ਆ ਬੰਦੇ। ਆਹ ਸਾਰਿਆਂ ਦੇ ਟੈਂਟ ਆ, ਦੇਖੋ ਬਰਫ਼ ਹੀ ਆ ਸਾਰੀ, ਬਰਫ਼ ਹਟਾ ਕੇ ਲੱਗੇ ਹੋਇਆ ਟੈਂਟ।
ਪਹਿਲਾਂ ਅਰਜਨ ਵਰਗਿਆਂ ਨੂੰ ਕਹੇ, ਹੁਣ ਤੁਹਾਡੇ ਸਨਮੁਖ ਹੋਣਗੇ, ਫਿਰ ਉਹ ਮਿਊਜ਼ਿਕ ਜਿਹਾ ਚੱਲ ਪੂ, ਫੇਰ ਆਊਗਾ ਉਧਰੋਂ।
ਲਓ ਵੀ।
बताऊंगा कल आपको चलते ही बाद दीपक दिक्कत दिक्कत आएगी, देखना।
ਆਏਗੀ, ਪੱਕਾ ਆਏਗੀ, ਪੱਕਾ ਆਏਗੀ।
ठीक है, वो मेरे को पता है कि आएगी।
आएगी।
वो पता क्यों आएगी?
ਤੇ ਸੁਨੀਲ ਭਾਈ
अगर आपके प्रॉपर गेटर नहीं लगे होंगे और अपने आपके स्पाइक्स नहीं लगे होंगे तो प्रॉब्लम आएगी ही आएगी।
स्पाइस तो लग जाए, गेट प्रॉब्लम तो गेटर में आएगी, गेटर में आएगी प्रॉब्लम।
ठीक है, गेटर में नहीं आएगी, क्यों आएगी?
नो लगाना नहीं आएगा।
वो जब सुनेगी नहीं तो ऑब्वियसली जितनी बात है तो कहाँ से आएगा?
चलो करो शुरू।
ਆਰਾਮ ਨਾਲ, ਕੋਈ ਨਹੀਂ।
ए आ जाओ आ जाओ।
ਸਾਹ ਨਾ ਚੜਾ ਲਿਓ ਉਦਾਂ ਹੀ।
हेलो शीला विलेज वालों आ जाओ। शीला विलेज नीचे है।
पहले अलग अलग कर लो दोनों जोड़ियों को।
कितने लेंदे?
बाकी सबको पता होगा इसको बोलते ही क्या है।
क्या बोलते हैं इसको?
इसको बोलते हैं गेटर।
गेट गेट।
हाँ, गेटर। हाँ, और ये आपका इसलिए होता है आपकी,
ਗੇਟ ਲੱਗੇ।
सीधे ऐसी।
हाँ ये आपका रहना, मैं बता दूंगा आपको कैसा पोजीशन निकालो एक बार सबको ऐसे निकाल दो, ठीक है।
यार सवाल ना करो कहाँ तो कहाँ, पहला पूछो, देखो तो सही की कहंदे।
लास्ट में किसी को भी कोई होगा डाउट तो मैं आपको वो भी क्लियर कर दूंगा।
ਲੈ ਵੀ ਟ੍ਰੇਨਿੰਗ ਚੱਲ ਰਹੀ ਆ ਗੇਟਰ ਤੇ ਦੂਜੇ ਕੀ ਹੁੰਦੇ ਆ ਉਹ ਸਪਾਈਕਸ
इसका मेन पर्पज तो है कि ये स्नो घुसने नहीं देता शूज के अंदर, क्योंकि नीचे से टाइट होता है, देखो ये लगा है, ठीक है। और साथ में इतना भी चले जाओगे आप बर्फ में तो आपके पानी नहीं जाएगा, अपने सेफ रहेंगे कपड़े, ठीक है, और सॉक्स वगैरह सेफ रहेगी।
ਕ੍ਰੈਂਪੌਨ ਲਵਾਉਣ ਦੀ।
अब लगाने का तरीका देख, ठीक है, है ना हुक। और एक होगा यहाँ लोगो कंपनी का, जो ये लोगो है और जो ये हुक है, ये देखो ये लगेगा आपका।
हाँ जी हाँ,
पहले डालना है ये वाला, लूज करना है थोड़ा, जिसके पैर लंबे हैं ना ये वाला थोड़ा लूज करना, टाइट ये बाद में हो जाता है।
ये लोगो सीधा रखना है।
लोगो सीधा वो हो जाएगा, पहले इसका ये इसको थोड़ा लूज कर लेना, किसी के लंबे पैर भी है, ठीक है, नीचे से।
हाँ हो जाएगा, अपने आप ही हो जाएगा। बड़ा ही सिस्टम हो सारा।
और इसको पहले ऐसे देख लो सारे, ऐसे डाल दिया ना,
ਗੁਰਚਰਨ ਜੀ, ਇੱਕ ਸਾਈਡ ਤੇ ਹੋਵੋ, ਸਾਈਡ ਤੇ ਹੋਵੋ।
ओ लगा लगा यार, मैं बड़ा एक्साइटेड हो
ऐसे लगा के ये ऑटोमेटिकली आपका लोगो आ जाएगा बाहर साइड को।
ਫੜਾ ਦੇ ਯਾਰ।
और ये हुक रखना अपने
ਆ ਲਓ।
ਅੱਛਾ, ਬਾਹਰਲੀ ਸਾਈਡ ਤੇ ਆ ਜਾਣਾ।
फ्रंट साइड को, हाँ जी। और ये हुक रखना है, देखो ये वाला जो हुक है ना, ये वाला हुक, ये वाला हुक आना चाहिए। जो ये वाला है ना आपके शूज का फर्स्ट या सेकंड लेस, इसका जो क्रॉस हो रहा है ना, हाँ, जो इसका ये क्रॉसिंग हो रहा है ना, ये वाला,
इसका लेफ्ट राइट क्या?
ਉਸਮੇ ਅਟਕੇਗਾ।
ये वाला डालना इसमें आपने सिंपल, ये देखो ऐसे, फिर ये खिसकेगा नहीं ऊपर को, लॉक हो जाएगा इसमें,
शू लेस में आ रहा है ना आपके ऐसे करके। ओके ठीक
ਸੈਕੰਡ ਵਾਲਾ ਆਇਆ, ਸੈਕੰਡ ਵਾਲਾ।
ठीक है। उसके बाद इसको ऐसे घुमा के
हम्म
ये, और ये होना चाहिए आपका देखो प्रॉपर सेट ऐसे।
ਉਹ ਹੁੱਕ ਤਾਂ ਥੱਲੇ ਦੀ ਜਾਊਗੀ, ਹੈ ਨਾ? ਉਹ ਜੋ ਦੂਸਰਾ ਜਿਹੜਾ ਉਹ ਹੈ ਪੱਟਾ ਜਿਹਾ, ਉਹ ਪੈਰ ਦੇ ਥੱਲੇ ਹੈ ਨਾ।
ਹੁਣ ਉਹ ਪਿਛਲੇ ਪਾਸੇ ਦੀ ਆ ਜਾਣਾ, ਪਹਿਲਾਂ ਮੈਂ ਮੂਹਰਲੀ ਰਸਤਾ।
ਮੈਨੂੰ ਤਾਂ ਆਉਂਦੇ ਆ ਗੁਰੂ।
ਨਹੀਂ ਨਹੀਂ, ਉਹ ਪਿੱਛੇ ਰਹਿ ਗਿਆ।
ये फ्रंट में रहेगी, ये रहेगी फ्रंट में।
को आएगी।
हाँ, ये सामने को आएगी ऐसे फ्रंट में।
तो ये मेरा गलत पहन लिया मैंने दूसरा।
हाँ, ये आपने उल्टा लगा लिया।
मैं मैं आगे नहीं, ये तो सही है।
क्या है यार, ये आपका ऐसे आना चाहिए ना,
ऐसे काम क्यों करता है?
ठीक है, इसको फिर सिंपली ऐसे, फिर इसको टाइट करना है।
ਆ ਦੇਖੋ ਭਾਜੀ ਦੱਸਣ ਲੱਗੇ।
देख लिया यहाँ तक सबने? बट ये लॉक कर लेना प्रॉपर है ना।
ਉਧਰ ਦੇਖੋ ਵੀ ਖਾਣਾ ਬਣਾਉਣ ਲਈ ਪਾਣੀ ਦਾ ਜੁਗਾੜ ਹੋ ਰਿਹਾ।
ਜੀਜਾ ਜੀ, ਚਲੋ ਆਜੋ, ਇੱਕ ਵੀਡੀਓ ਹੋ ਜੇ ਇਹਨਾਂ ਨਾਲ।
ਦੇਖੋ ਕਰੰਡੀ ਭਰ ਰਿਹਾ ਬੰਦਾ
ਆਜੋ ਬਾਈ ਦੀਵਾਨਾ ਜੀ,
ਹਾਂਜੀ, ਆ ਜਾ।
ਤੇ ਇਹ ਸਾਡੇ ਬਈ
ਆਜੋ ਦੋਵੇਂ ਭੂਮਿਕਾ ਨਿਭਾਇਓ ਵਧੀਆ ਤਰੀਕੇ ਵਾਲੀ।
ਪ੍ਰਧਾਨ ਜੀ ਆ ਵਿੱਚ, ਪ੍ਰਧਾਨ ਜੀ।
ਚਲੋ ਜੀ, ਸਟਾਰਟ ਜੀ, ਸਟਾਰਟ।
ਕੋਈ ਮੈਂ ਬਣਾ ਰਿਹਾ।
ਪ੍ਰਧਾਨ ਜੀ, ਇਹ ਬੰਦੇ ਨੇ ਨੇਪਾਲੀ, ਜਿਹੜੇ ਕਿ ਸਾਰਿਆਂ ਨਾਲੋਂ ਯਾਨੀ ਕਿ ਜ਼ਿਆਦਾ ਫਾਊਂਡੇਸ਼ਨ ਤੇ ਇਹਨਾਂ ਦਾ ਵਰਕ ਆ ਗਰਾਊਂਡ ਤੇ। ਅਸੀਂ ਗਾਈਡ ਦੀ ਸਾਰਿਆਂ ਨੂੰ ਇੱਜ਼ਤ ਆ ਯਾਨੀ ਕਿ ਕੰਪਨੀ ਦੀ, Harjinder Anoopgarh ਜੀ।
ਹਾਂ,
ਪਰ ਜਿਹੜੇ ਬੰਦੇ ਕਿਰਤੀ ਬੰਦੇ ਨੇ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ ਇੱਥੇ ਇਹ ਸਾਰੀ ਚੀਜ਼ ਬਣਾਈ ਆ, ਉਹ ਬਣਾਈ ਆ, ਰਸਤੇ ਬਣਾਏ ਨੇ ਹਨਾ, ਸਾਰਾ ਟੈਂਟ ਲਾਏ ਨੇ, ਤਾਂ ਇਹਨਾਂ ਦੀ ਮਿਹਨਤ ਦੇ ਬਦੌਲਤ ਹੀ ਆਪਾਂ ਇੱਥੇ ਆ ਕੇ ਰਹਿੰਦੇ ਆ, ਨਹੀਂ ਆਪਾਂ ਰਹਿ ਨਹੀਂ ਸਕਦੇ।
ਸਹੀ ਗੱਲ ਆ।
ਬਹੁਤ ਵੱਡੀ ਮਿਹਨਤ ਆ, ਯਾਨੀ ਕਿ ਜਿਹੜੇ ਕਿਰਤੀ ਦੇ ਹੱਥ ਹੁੰਦੇ ਨੇ ਉਹ ਬਹੁਤ ਵੱਡੀ ਪ੍ਰੋਡਕਸ਼ਨ ਕਰਦੇ ਨੇ, ਭਾਵੇਂ ਫੈਕਟਰੀਆਂ ਦੇ ਵਿੱਚ ਲਾ ਲਈਏ, ਭਾਵੇਂ ਖੇਤਾਂ ਦੇ ਵਿੱਚ।
ਸਲੂਟ ਆ ਬਾਈ।
ਇਸ ਲਈ ਤੁਹਾਨੂੰ ਸਲੂਟ ਆ ਤੇ ਤੁਸੀਂ ਹੀ ਸਾਰੀ ਦੁਨੀਆ ਦੇ ਰਚਨਹਾਰੇ ਹੋ। ਜਿਹੜਾ ਵੀ ਦੁਨੀਆ ਦੇ ਵਿੱਚ ਕੋਈ ਚੀਜ਼ ਨਵੀਂ ਬਣਨੀ ਆ, ਕੋਈ ਐਨਕ ਆ ਮੇਰੇ ਕੋਲੇ, ਇਹ ਵੀ ਮਜ਼ਦੂਰਾਂ ਦੀ ਬਣਾਈ ਹੋਈ ਆ, ਹਨਾ।
ਹਾਂ,
ਤਾਂ ਸਾਡੇ ਕੋਲੇ ਕੋਟੀ ਪਾਈ ਆ, ਹੋਰ ਆ, ਤਾਂ ਉਹ ਮਨੁੱਖੀ ਕਿਰਤ ਆ ਜਿਹੜੀ ਉਹੀ ਆ। ਤੇ ਮਨੁੱਖੀ ਕਿਰਤ ਹੀ ਸਭ ਤੋਂ ਮਹਾਨ ਆ, ਕੋਈ ਚੀਜ਼ ਮਹਾਨ ਨਹੀਂ ਗੀ। ਕਿਸੇ ਬੰਦੇ ਦਾ ਨਾਂ ਲੈ ਦਈਏ ਵੀ ਫਲਾਨਾ ਆਹ ਬੰਦਾ ਆਹ ਸ਼ਹੀਦ, ਕੁਛ ਵੀ ਕਹਿ ਦਈਏ, ਪਰ ਮਨੁੱਖੀ ਕਿਰਤ ਸਭ ਤੋਂ ਮਹਾਨ ਆ।
ਸਹੀ ਗੱਲ,
ਸ਼ਹੀਦ ਵੀ ਉਸ ਕਿਰਤ ਦੇ ਲਈ ਹੀ ਲੜਦੇ ਰਹੇ ਆ ਵੀ ਲੋਕ ਆ ਜਿਹੜੇ ਬਈ ਉਹਨਾਂ ਦਾ ਜੀਵਨ ਵਧੀਆ ਹੋਵੇ।
ਸਹੀ ਹੈ। ਹੂੰ ਹੂੰ
ਤੇ ਇਸ ਲਈ ਬਾਈ ਸਲੂਟ ਆ ਤੁਹਾਨੂੰ, ਬਹੁਤ ਵਧੀਆ, ਚੰਗਾ ਲੱਗਿਆ ਵੀ ਤੁਸੀਂ ਬਹੁਤ ਮਹਾਨ ਕੰਮ ਕਰਦੇ।
ਸਹੀ
ਇਨਕਾਰ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਗੱਲ ਕਰਾਂਗਾ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਗੱਲ ਕਰਾਂਗਾ, ਜਿਨ੍ਹਾਂ ਦੇ ਹੜ੍ਹ 'ਚ ਰੁੜ ਜਾਂਦੀ ਹੈ ਸਾਡੇ ਬੱਚਿਆਂ ਦੀ ਤੋਤਲੀ ਕਵਿਤਾ ਤੇ ਸਾਡੀਆਂ ਧੀਆਂ ਦਾ ਕੰਜਕ ਜਿਹਾ ਹਾਸਾ। ਮੈਂ ਤਾਂ ਜਦ ਵੀ ਕੀਤੀ ਮੈਂ ਤਾਂ ਜਦ ਵੀ ਕੀਤੀ ਖਾਦ ਦੇ ਘਾਟੇ ਕਿਸੇ ਗਰੀਬੜੀ ਦੀ ਹਿੱਕ ਵਾਂਗ ਪਿਚਕ ਗਏ ਗੰਨਿਆਂ ਦੀ ਗੱਲ ਹੀ ਕਰਾਂਗਾ। ਮੈਂ ਦਲਾਨ ਦੇ ਖੂੰਜੇ 'ਚ ਤੇ ਦਲਾਨ ਦੇ ਬੂਹੇ ਲਤੇ ਖੜੇ ਸਿਆਲ ਦੀ ਹੀ ਗੱਲ ਕਰਾਂਗਾ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਸਰਦੀ ਦੀ ਰੁੱਤ 'ਚ ਖਿੜਨ ਵਾਲੇ ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਸਰਦੀ ਦੀ ਰੁੱਤੇ ਖਿੜਨ ਵਾਲੇ ਫੁੱਲਾਂ ਦੀਆਂ ਕਿਸਮਾਂ ਤੇ ਨਾਂ ਤੇ ਪਿੰਡ ਦੀਆਂ ਕੁੜੀਆਂ ਦੇ ਨਾਂ ਨਾ ਧਰਾਂਗਾ।
ਮੈਂ ਬੈਂਕ ਦੇ ਸੈਕਟਰੀ ਦੀਆਂ ਖਚਰੀਆਂ ਮੁੱਛਾਂ, ਸਰਪੰਚ ਦੇ ਥਾਣੇ ਤੱਕ ਲੰਬੀ ਪੂਛ ਦੀ ਤੇ ਉਹ ਪੂਰੇ ਚਿੜੀਆ ਘਰ ਦੀ ਜੋ ਮੈਂ ਆਪਣੀ ਹਿੱਕ ਉੱਤੇ ਪਾਲ ਰੱਖਿਆ ਹੈ, ਜਾਂ ਉਸ ਅਜਾਇਬ ਘਰ ਦੀ ਜੋ ਮੈਂ ਆਪਣੀ ਹਿੱਕ ਅੰਦਰ ਸਾਂਭ ਰੱਖਿਆ ਹੈ, ਜਾਂ ਇਦਾਂ ਦੀ ਹੀ ਹੋਈ ਕੋਈ ਕਰੜਵਰੜੀ ਗੱਲ ਕਰਾਂਗਾ। ਮੇਰੇ ਲਈ ਦਿਨ ਦਿਲ ਤਾਂ ਬਸ ਇੱਕ ਪਾਨ ਦੇ ਪੱਤੇ ਵਰਗਾ ਲੋਥੜਾ ਹੈ। ਮੇਰੇ ਲਈ ਹੁਸਨ ਕੋਈ ਮੱਕੀ ਦੀ ਲੂਣ ਭੁੱਕੀ ਹੋਈ ਰੋਟੀ ਜਿਹੀ ਲੱਜਤ ਹੈ। ਮੇਰੇ ਲਈ ਜ਼ਿੰਦਗੀ ਘਰ ਦੀ ਸ਼ਰਾਬ ਵਾਂਗ ਲੁਕ ਲੁਕ ਪੀਣ ਦੀ ਕੋਈ ਸ਼ੈ ਹੈ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਖਰਗੋਸ਼ ਵਾਂਗ ਰੋਹੀਆਂ ਦੀ ਕੂਲੀ ਮਹਿਕ ਨੂੰ ਪੋਲੇ ਜਿਹੇ ਸੁੰਘਾਂ। ਮੈਂ ਹਰ ਕਾਸੇ ਨੂੰ ਜੋਤਾ ਲੱਗੇ ਹੋਏ ਬਲਦ ਦੇ ਵਾਂਗ ਖੁਰਲੀ ਉੱਤੇ ਸਿੱਧਾ ਹੋ ਕੇ ਟੱਕਰਿਆ ਹਾਂ। ਮੈਂ ਜੱਟਾਂ ਦੇ ਸਾਧ ਹੋਵਣ ਤੋਂ ਉਰਾਂ ਦਾ ਸਫ਼ਰ ਹਾਂ। ਮੈਂ ਬੁੱਢੇ ਮੋਚੀ ਦੀ ਗੁੰਮੀ ਹੋਈ ਅੱਖਾਂ ਦੀ ਲੋ ਹਾਂ। ਮੈਂ ਟੁੰਡੇ ਹੌਲਦਾਰ ਦੇ ਸੱਜੇ ਹੱਥ ਦੀ ਯਾਦ ਯਾਦ ਹਾਂ ਕੇਵਲ। ਮੈਂ ਪਿੰਡੇ ਵਕਤ ਦੇ ਚੱਪਾ ਸਦੀ ਦਾ ਦਾਗ ਹਾਂ ਕੇਵਲ। ਤੇ ਮੇਰੀ ਕਲਪਨਾ ਉਸ ਲੁਹਾਰ ਦੇ ਥਾਂ ਥਾਂ ਤੋਂ ਲੂਸੇ ਮਾਸ ਵਰਗੀ ਹੈ ਜੋ ਬੇਰਹਿਮ ਅਸਮਾਨ ਤੋਂ ਖਿਝਿਆ ਰਹੇ ਇੱਕ ਹਵਾ ਦੇ ਬੁੱਲੇ ਲਈ, ਜਿਹਦੇ ਹੱਥ ਵਿਚਲਾ ਚੌ ਦਾ ਫਾਲਾ ਮੈਂ ਕਦੀ ਤਲਵਾਰ ਬਣ ਜਾਵੇ, ਕਦੀ ਬਸ ਪੱਠਿਆਂ ਦੀ ਪੰਡ ਰਹਿ ਜਾਵੇ। ਮੈਂ ਹੁਣ ਤੁਹਾਡੇ ਲਈ ਕਿਸੇ ਹਾਰਮੋਨੀਅਮ ਦਾ ਪੱਖਾ ਨਹੀਂ ਹੋ ਸਕਦਾ। ਮੈਂ ਭਾਂਡੇ ਮਾਂਜਦੀ ਝੀਰੀ ਦੀਆਂ ਉਂਗਲਾਂ ਚੋਂ ਸਿਮਦਾ ਰਾਗ ਹਾਂ ਕੇਵਲ। ਮੇਰੇ ਕੋਲ ਸਹਿਜ ਦੀ ਉਸ ਸੁਪਨ ਸੀਮਾ ਤੋਂ ਉਰੇ ਹਲਾ ਕੁਝ ਕਰਨ ਨੂੰ ਬਹੁਤ ਗੱਲਾਂ ਹਨ। ਮੇਰੇ ਕੋਲ ਸਹਿਜ ਦੀ ਉਸ ਸੁਪਨ ਸੀਮਾ ਤੋਂ ਉਰੇ ਹਲਾ ਕਰਨ ਨੂੰ ਬਹੁਤ ਗੱਲਾਂ ਹਨ, ਪਰ ਮੈਂ ਧਰਤ ਤੇ ਛਾਈ ਕਿਸੇ ਸੀਰੀ ਦੀ ਸੀਰੀ ਦੇ ਕਾਲੇ ਸ਼ਾਹ ਬੁੱਲਾਂ ਬੁੱਲਾਂ ਜਿਹੀ ਰਾਤ ਦੀ ਗੱਲ ਹੀ ਕਰਾਂਗਾ। ਉਸ ਇਤਿਹਾਸ ਦੀ ਜੋ ਮੇਰੇ ਬਾਪ ਦੇ ਧੁੱਪ ਨਾਲ ਲੂਸੇ ਮੌਰਾਂ ਉੱਤੇ ਉਕਰਿਆ ਹੈ, ਜਾਂ ਆਪਣੀ ਮਾਂ ਦੇ ਪੈਰੀ ਪਾਟੀਆਂ ਵਿਆਹੀਆਂ ਦੇ ਭੰਗੋਲ ਦੀ ਹੀ ਗੱਲ ਕਰਾਂਗਾ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਕੋਈ ਗੱਲ ਕਰਾਂਗਾ, ਜਿਨ੍ਹਾਂ ਦੇ ਹੜ੍ਹ 'ਚ ਰੁੜ ਜਾਂਦੀ ਹੈ ਸਾਡੇ ਬੱਚਿਆਂ ਦੀ ਤੋਤਲੀ ਕਵਿਤਾ ਤੇ ਸਾਡੀਆਂ ਧੀਆਂ ਦਾ ਕੰਜਕ ਜਿਹਾ ਹਾਸਾ।
ਵਾਹ ਜੀ ਵਾਹ ਵਾਹ।
ਆਇਆ ਸੁਣ।
ਲਓ ਜੀ, ਇਹ ਸਾਡੇ ਕਲਾਕਾਰ ਵੀਰ ਸੋਨੀ ਨੰਦਵਾਲ ਜੀ ਇਹ ਸੱਲਾ ਸੁਣਾਉਣਗੇ ਸਾਨੂੰ ਬਰਫ਼ ਦੇ ਵਿੱਚ।
ਛੱਲਾ ਗਾਉਣ ਦੀ ਕੋਸ਼ਿਸ਼ ਕਰ ਰਿਹਾ ਜੀ ਮੈਂ ਪਹਿਲੀ ਵਾਰੀ ਪਹਿਲੀ ਵਾਰੀ ਛੱਲਾ ਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਾਵੋ ਨੀ ਕੋਈ ਮੋੜ ਲਿਆਵੋ, ਨੀ ਮੇਰੇ ਨਾਲ ਗਿਆ ਅੱਜ ਲੜ ਕੇ, ਓ ਅੱਲਾ ਕਰੇ ਆ ਜਾਵੇ ਸੋਹਣਾ, ਦਿਆਂ ਜਾਨ ਕਦਮਾਂ ਵਿੱਚ ਧਰ ਕੇ। ਹੋ ਛੱਲਾ ਬੇਰ, ਹੋ ਛੱਲਾ ਬੇਰੀ ਬੂਰੇ ਵੇ ਵਤਨ ਮਾਹੀ ਦਾ ਦੂਰੇ, ਵੇ ਵਤਨ ਮਾਹੀ ਦਾ ਦੂਰੇ, ਵੇ ਜਾਣਾ ਪਹਿਲੇ ਹੀ ਪੂਰੇ, ਵੇ ਗੱਲ ਸੁਣ ਛੱਲਿਆ ਛੋਰਾ, ਵੇ ਦਿਲ ਨੂੰ ਲਾਇਆ ਈ ਚੋਰਾ। ਹੋ ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਮਰਚਾਂ, ਵੇ ਮੋਰਾ ਪੀ ਕੇ ਮਰਸਾਂ, ਵੇ ਸਿਰ ਤੇੜੇ ਚੜਸਾਂ, ਵੇ ਗੱਲ ਸੁਣ ਛੱਲਿਆ ਢੋਲਾ, ਵੇ ਸੜ ਕੇ ਕੀਤਾ ਈ ਕੋਲਾ। ਹੋ ਛੱਲਾ ਨੌ ਨੌ ਖੇਵੇ, ਹੋ ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ, ਓਏ ਪੱਤਰ ਮਿੱਠੜੇ ਮੇਵੇ, ਓ ਅੱਲਾ ਸਭ ਨੂੰ ਦੇਵੇ। ਓ ਛੱਲਾ ਚੀਚੀ ਪਾਇਆ, ਓ ਤੀਆਂ ਤਨ ਨੇ ਪਰਾਇਆ। ਓ ਛੱਲਾ ਮਾਰੇ, ਓ ਛੱਲਾ ਲਿਸ਼ਕਾਂ ਮਾਰੇ, ਛੱਲਾ ਲਿਸ਼ਕਾਂ ਮਾਰੇ, ਛੱਲਾ ਲਿਸ਼ਕਾਂ ਮਾਰੇ, ਛੱਲਾ ਲਿਸ਼ਕਾਂ ਮਾਰੇ, ਓ ਦੁੱਖ ਬੱਚਿਆਂ ਦੇ ਭਾਰੇ, ਓ ਦੁੱਖ ਬੱਚਿਆਂ ਦੇ ਭਾਰੇ। ਓ ਗੱਲ ਸੁਣ ਛੱਲਿਆ ਬੇੜੇ, ਓ ਅੱਲਾ ਸੰਗ ਨਾ ਨਿਖੇੜੇ। ਧੰਨਵਾਦ।
ਵਾਹ ਜੀ ਵਾਹ। ਲਓ ਵੀ, ਥੋੜਾ ਗੇੜਾ ਫੇੜਾ ਦੇ ਕੇ ਚਿੱਟੀ ਬਰਫ਼ ਚ, ਜਮਾ ਦੁੱਧ ਚਿੱਟੀ, ਤੇ ਤਾਮਲ ਤਾਮਲ ਬੰਦੇ ਨਾਲ ਘੁੰਮ ਕੇ ਥੋੜਾ, ਤੇ ਹੁਣ ਚੱਲੇ ਆਪਾਂ ਟੈਂਟਾਂ 'ਚ। ਉਹ ਸਾਹਮਣੇ ਦੀਂਦੇ ਆਪਣੇ ਨਿੱਕੇ ਨਿੱਕੇ ਟੈਂਟ, ਦੱਬੇ ਗਏ ਹੈਗੇ ਤਾਂ ਖਾਸੇ ਵੱਡੇ ਆ ਉਹ, ਦੇਖਣ ਨੂੰ ਹੀ ਛੋਟੇ ਲੱਗਦੇ ਆ। ਤੇ ਹੁਣ ਭਾਈ ਇਸ ਤੋਂ ਬਾਅਦ ਖਾਣਾ ਖਾਣ ਬਾਹਰ ਨਿਕਲਾਂਗੇ। ਅੱਜ ਦੀ ਵੀਡੀਓ ਆ ਜਿਹੜੀ ਇੱਥੇ ਬਲੌਗ ਖਤਮ ਹੁੰਦਾ, ਕੱਲ ਨੂੰ ਮਿਲਾਂਗੇ ਹੁਣ ਸਵੇਰੇ।
ਤੁਸੀਂ ਲੰਘੋ ਯਾਰ।